ਵਾਅਦਾ ਕਰਕੇ ਆਏ ਸੀ ਕਿ ਅਸੀਂ MSP ਦੇਵਾਂਗੇ, ਕਿਸਾਨਾਂ ਨੂੰ ਮੰਡੀਆਂ 'ਚ ਰੁਲਣ ਨਹੀਂ ਦੇਵਾਂਗੇ, ਬੇਰੁਜ਼ਗਾਰ ਸਾਡੇ ਜਿਹੜੇ ਕਿਸਾਨਾਂ ਦੇ ਮਜ਼ਦੂਰਾਂ ਦੇ ਬੱਚੇ ਐ ਉਹਨਾਂ ਨੂੰ ਨੌਕਰੀਆਂ ਦੇਵਾਂਗੇ, ਚੰਗੇ ਹਸਪਤਾਲ ਖੋਲਾਂਗੇ, ਚੰਗੇ ਸਕੂਲ ਖੋਲਾਂਗੇ। ਪਰ ਅੱਜ ਤੁਸੀਂ ਵੇਖੋ, ਬੇਰੁਜ਼ਗਾਰ ਨੌਜਵਾਨ ਸੜਕਾਂ ਤੇ ਰੁਲ ਰਹੇ ਆ, PhD ਦੀਆਂ ਡਿਗਰੀਆਂ ਲੈ ਕੇ ਧਰਨਿਆਂ ਤੇ ਬੈਠੇ ਐ, ਕਿਸਾਨ ਮੰਡੀਆਂ ਦੇ ਵਿੱਚ ਢੇਰੀਆਂ ਤੇ ਧਰਨੇ ਲਾ ਰਹੇ ਐ। ਜਿਹੜਾ ਸਾਡਾ ਨਰਮਾ ਕਪਾਹ ਉਹਨੂੰ ਸੁੰਡੀ ਖਾ ਰਹੀ ਹੈ। ਤੁਸੀਂ ਹਾਲਾਤ ਵੇਖੋ, ਹਰ ਪਾਸੇ ਜਿਹੜੀ ਤਰਾਹ ਤਰਾਹ ਹੋਈ ਪਈ ਹੈ, ਇਸ ਸਰਕਾਰ ਤੋਂ ਹਰ ਵਰਗ ਦੁਖੀ ਹੈ। ਅਸੀਂ ਬੇਨਤੀਆਂ ਕਰਨ ਆਏ ਹਾਂ ਕਿ ਭਗਵੰਤ ਮਾਨ ਝੂਠ ਬੋਲਦਾ ਹੈ, ਕੇਜਰੀਵਾਲ ਝੂਠ ਬੋਲਦਾ ਹੈ, ਦਿੱਲੀ ਵਾਲੇ ਮੰਤਰੀ ਜੇਲ੍ਹਾਂ 'ਚ ਪਏ ਹੈ, ਪੰਜਾਬ ਵਾਲੇ MLA ਜੇਲ੍ਹਾਂ 'ਚ ਜਾਣ ਨੂੰ ਤਿਆਰ ਹੈ। ਤੁਸੀਂ ਵੇਖਿਓ ਜੇ ਥੋੜੇ ਦਿਨਾਂ ਦੇ ਵਿੱਚ, ਕਿਉਂਕਿ ਇਹਨਾਂ ਦਾ ਇੱਕ ਇੱਕ MLA, ਇੱਕ ਇੱਕ ਇਹਨਾਂ ਦਾ ਲੀਡਰ ਜਿਹੜਾ ਉਹ ਭ੍ਰਿਸ਼ਟਾਚਾਰ ਦੇ ਵਿੱਚ ਫਸਿਆ ਹੋਇਆ, ਮੋਟੀਆਂ ਰਕਮਾਂ ਲੈ ਰਿਹਾ ਹੈ। ਤੁਸੀਂ ਵੇਖੋ, ਕੋਈ ਰਜਿਸਟਰੀ ਕਰਾਉਣ ਜਾਓ, ਰਜਿਸਟਰੀ ਤਹਿਸੀਲਦਾਰ 1 ਲੱਖ ਰੁਪਈਆ ਵੱਖਰਾ ਮੰਗਦਾ ਆਪਣਾ ਰਿਸ਼ਵਤ ਦੇ ਵਾਸਤੇ। ਹਰ ਇੱਕ ਦਫ਼ਤਰ ਦੇ ਵਿੱਚ ਮੋਟੀਆਂ ਰਿਸ਼ਵਤਾਂ ਚੱਲ ਰਹੀਆਂ। ਭਰਾਵੋ, ਤੁਸੀਂ ਚੁਕੰਨੇ ਹੋ ਜੋ, ਇਹਨਾਂ ਨੂੰ ਵੋਟਾਂ ਨਾ ਪਾਇਓ ਜੇ। ਅਸੀਂ ਪਿਛਲੇ 3 ਸਾਲ ਤੋਂ ਦੇਖ ਰਹੇ ਹਾਂ, ਸਾਰੇ ਵਾਅਦੇ ਜਿਹੜੇ ਆ ਉਹ ਭੁੱਲ ਚੁੱਕੇ ਆ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹਨਾਂ ਨੂੰ ਬਿਲਕੁਲ ਇੱਥੋਂ ਦਫਾ ਕਰ ਦੇਣਾ। ਇਸ ਕਰਕੇ ਤਿਆਰ ਹੋ ਜਾਓ, 2027 ਦੇ ਵਾਸਤੇ ਆਪਾਂ ਆਪਣੇ ਆਪਣੇ ਹੱਕਾਂ ਦੀ ਰਾਖੀ ਕਰਨ ਵਾਲੀ ਸਰਕਾਰ ਲੈ ਕੇ ਆਈਏ, ਜਿਹੜੀ ਸਾਡੇ ਮੁਲਾਜ਼ਮਾਂ, ਕਿਸਾਨਾਂ, ਮਜ਼ਦੂਰਾਂ ਦੇ ਹੱਕ ਜਿਹੜੇ ਹੈ ਉਹ ਸੁਰੱਖਿਅਤ ਕਰੇ, ਸਾਰੇ ਲੋਕ ਜਿਹੜੇ ਹੈ ਉਹ ਖੁਸ਼ਹਾਲ।